ਤਾਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਬਿਜਲੀ ਦੇ ਬਿੱਲਾਂ ਸੰਬੰਧੀ ਗੱਲਬਾਤ ਕੀਤੀ ਹੈ ਤੇ ਇਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਬਿਜਲੀ ਦੇ ਟੈਰਿਫ ਰੇਟ ਘਟਾਏ ਗਏ ਨੇ ਤੇ ਬਿਜਲੀ ਦੇ ਖਪਤਕਾਰਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਮੁਸ਼ਕਿਲ ਨਾ ਆਵੇ, ਇਸ ਦੇ ਲਈ ਪਿਛਲੇ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੇ ਹਿੱਤ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਫੈਸਲੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਬਿਜਲੀ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਗੋਇੰਦਵਾਲ ਵਿਖੇ ਇੱਕ ਵੱਡਾ ਬਿਜਲੀ ਦਾ ਥਰਮਲ ਪਲਾਂਟ ਖਰੀਦਿਆ ਹੋਇਆ ਹੈ। ਉਹਨਾਂ ਕਿਹਾ ਕਿ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ ਤੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਪੱਚੀ ਛੱਬੀ ਦੇ ਨਵੇਂ ਰੇਟਾਂ ਸੰਬੰਧੀ ਇੱਕ ਅਪ੍ਰੈਲ ਤੋਂ ਨਵੇਂ ਟੈਰਿਫ ਸ਼ੁਰੂ ਹੋਣ ਜਾ ਰਹੇ ਨੇ, ਜਿਸ ਦੇ ਵਿੱਚ ਟੈਰਿਫ ਰੇਟ ਘੱਟ ਕਰ ਦਿੱਤੇ ਨੇ ਤੇ ਇਸ ਦੇ ਨਾਲ ਹੀ ਕਰੋੜ ਤੋਂ ਵੱਧ ਖਪਤਕਾਰਾਂ ਤੇ ਕੋਈ ਵੀ ਚਾਰਜ ਨਹੀਂ ਵਧਾਇਆ ਗਿਆ। ਤੇ ਅੱਗੇ ਬੋਲਦੇ ਉਹਨਾਂ ਕਿਹਾ ਕਿ ਕਮਰਸ਼ੀਅਲ ਕਨੈਕਸ਼ਨ ਤੇ ਰੇਟ ਵੀ ਘੱਟ ਕੀਤੇ ਨੇ ਤੇ ਇੰਡਸਟਰੀ ਵਾਲਿਆਂ ਨੂੰ ਵੀ ਦਸ ਰੁਪਏ ਪ੍ਰਤੀ ਕਿਲੋ ਵਾਟ ਘਟਾਏ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਵਾਰ ਜੋ ਬਜਟ ਲੋਕਾਂ ਪੱਖੀ ਪੇਸ਼ ਕੀਤਾ ਹੈ, ਉਹ ਇੱਕ ਸ਼ਲਾਘਾਯੋਗ ਕਦਮ ਹੈ। ਤਾਂ ਤਿੰਨ ਸਾਲ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ, ਹੁਣ ਦੋ ਸਾਲ ਹੋਰ ਵੀ ਸਪੀਡ ਦੇ ਨਾਲ ਸਰਕਾਰ ਦੇ ਵੱਲੋਂ ਕੰਮ ਕੀਤੇ ਜਾਣਗੇ।
ਖਾਸ ਤੌਰ ਤੇ ਤੁਹਾਡੇ ਸਾਹਮਣੇ ਇਸ ਕਰਕੇ ਆਇਆ ਕਿਉਂਕਿ ਕੱਲ ਅਸੀਂ ਪੰਜਾਬ ਦੇ ਵਿੱਚ ਬਿਜਲੀ ਦੇ ਜਿਹੜੇ ਟੈਰਿਫ ਰੇਟ ਨੇ ਉਹ ਕਾਫੀ ਘਟਾਏ ਨੇ ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ। ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਆ ਉਹ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ, ਹਰ ਖੇਤਰ ਦੇ ਵਿੱਚ ਜਿਹੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ। ਐਂਡ ਮੇਰੇ ਜਿੰਮੇ ਦੋ ਵਿਭਾਗ ਪੀ ਡਬਲਯੂ ਡੀ ਤੇ ਆ ਜਿਹੜੇ ਬਿਜਲੀ ਬੋਰਡ ਆ, ਇਹ ਮੈਨੂੰ ਹਾਈ ਕਮਾਂਡ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ। ਸੋ ਮੇਰਾ ਫਰਜ਼ ਬਣਦਾ ਹੈ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾਂ ਔਰ ਲੋਕਾਂ ਨੂੰ ਹੋਰ ਸਹੂਲਤਾਂ ਮਿਲਣ, ਖਾਸ ਤੌਰ ਤੇ ਬਿਜਲੀ ਦੇ ਜਿਹੜੇ ਖਪਤਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਤੇ ਉੱਤੇ ਜਿਹੜਾ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ, ਰਿਬੇਟ ਮਿਲੇ, ਘੱਟ ਹੋਣ। ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਛਵਾੜਾ ਕੋਲ ਮਾਈਨ ਸੀਗੀ ਜਿਹੜੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀਗੀ, ਉਹਨੂੰ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਉਦੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆ ਕੋਆਪਰੇਟਿਵ ਕੀਤਾ। ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀਵੀਕੇ ਗੋਇੰਦਵਾਲ ਸਾਹਿਬ, ਪੰਜ ਸੌ ਚਾਲੀ ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ, ਉਹਨੂੰ ਅਸੀਂ ਖਰੀਦਿਆ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਉਹਦਾ ਨਾਮ ਹੀ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ।
ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ, ਜਿਹਦੇ 'ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ ਦੋ ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ। ਪਛਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ ਤਿੰਨ ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖਪਤਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਅਦਾ ਗਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਤੇ ਦੋ ਮਹੀਨਿਆਂ ਦਾ ਛੇ ਸੌ ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਹਨਾਂ ਨੂੰ ਦੇਵਾਂਗੇ। ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ ਦੋ ਹਜ਼ਾਰ ਬਾਈ ਤੋਂ ਹੀ ਪੂਰੀ ਕਰ ਦਿੱਤੀ ਸੀਗੀ। ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ ਛੇ ਸੌ ਯੂਨਿਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਪੰਜਾਬ ਦੇ ਵਿੱਚ ਜ਼ੀਰੋ ਆਏ ਨੇ। ਸੋ ਕੱਲ ਜਿਹੜੀ ਰਿਪੋਰਟ ਆਈ ਹੈ ਸਾਡੇ ਕੋਲ, ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ। ਤਿੰਨ ਸੌ ਗਿਆਰਾਂ ਪੁਆਇੰਟ ਪੰਜ ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ ਤਿੰਨ ਸੌ ਗਿਆਰਾਂ ਪੁਆਇੰਟ ਪੰਜ ਕਰੋੜ। ਸੋ ਇਹਦੇ ਵਿੱਚ ਅਸੀਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ, ਪਬਲਿਕ ਕਾਰਪੋਰੇਸ਼ਨ ਆ, ਇਹਦੇ ਵਿੱਚ ਜੇ ਘਾਟਾ ਪੈਂਦਾ ਆ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਜਾਂਦਾ, ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ, ਵਾਧੂ ਦਾ ਬਜਟ, ਵਾਧੂ ਫਾਇਦਾ ਹੁੰਦਾ ਆ, ਤੇ ਉਹ ਜਿੰਨਾ ਫਾਇਦਾ ਹੋਇਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵਿੱਚ ਉਹਨਾਂ ਨੂੰ ਬਿਜਲੀ ਦੇ ਟੈਰਿਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਂਦੇ ਆ। ਸੋ ਸਾਡੇ ਕੋਲ ਜਿਹੜਾ ਅਸੀਂ ਦੋ ਹਜ਼ਾਰ ਪੱਚੀ ਛੱਬੀ ਵਾਸਤੇ ਟੈਰਿਫ ਰੇਟ ਜਿਹੜੇ ਆਏ ਨੇ, ਜਿਹੜੇ ਇੱਕ ਚਾਰ ਇੱਕ ਅਪ੍ਰੈਲ ਪਰਸੋਂ ਚੌਥ ਤੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ, ਪਰਸੋਂ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਕੱਤੀ ਤਿੰਨ ਛੱਬੀ ਤੱਕ ਦੇ ਜਿਹੜੇ ਅਸੀਂ ਨਵੇਂ ਟੈਰਿਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਿਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ, ਕਿਉਂਕਿ ਬਿਜਲੀ ਵਿਭਾਗ ਜਿਹੜਾ ਆ ਇਹ ਮੁਨਾਫੇ ਦੇ ਵਿੱਚ ਗਿਆ ਹੈ ਪਿਛਲੇ ਸਮੇਂ ਦੇ ਵਿੱਚ, ਇਸ ਕਰਕੇ ਟੈਰਿਫ ਰੇਟ ਜਿਹੜੇ ਨੇ ਉਹ ਘਟੇ ਨੇ। ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟਾਗਰੀ ਵਾਸਤੇ, ਸਾਡੇ ਕੋਲ ਕਾਫੀ ਕੈਟਾਗਰੀਜ਼ ਨੇ, ਜਿਵੇਂ ਡੋਮੈਸਟਿਕ ਨੇ, ਨਾਨ ਰੈਜ਼ੀਡੈਂਸ਼ੀਅਲ ਨੇ, then ਸਾਡੇ ਕੋਲ ਇੰਡਸਟਰੀਅਲ ਨੇ, ਇਸ ਤਰ੍ਹਾਂ ਦੇ ਸਾਡੇ ਕੋਲ ਕਈ ਲਗਭਗ ਇੱਕ ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ। ਸੋ ਉਹਨਾਂ ਦੇ ਵਿੱਚ ਕਿਸੇ ਵੀ ਕੈਟਾਗਰੀ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਨਹੀਂ ਵਧਾਏ। ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ, ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ, ਉਹ ਸਲੈਬ ਘਟਾ ਕੇ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ। ਔਰ ਇਹਦੇ ਵਾਸਤੇ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫਰੈਂਡਲੀ ਜਿਹੜੇ ਆ ਉਹ ਹੋ ਜਾਣ।
ਜਦੋਂ ਆਪਾਂ ਹੁਣ ਥੋੜਾ ਜਿਹਾ ਮੈਂ ਐਗਜ਼ਾਮਪਲ ਨਾਲ ਤੁਹਾਨੂੰ ਦੱਸੂਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ, ਘਰੇਲੂ ਖਪਤਕਾਰ ਨੇ ਜਿਹੜੇ, ਉਹਨਾਂ ਦੇ ਤਿੰਨ ਸੌ ਯੂਨਿਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ, ਤਿੰਨ ਸੌ ਯੂਨਿਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ ਇੱਕ ਸੌ ਸੱਠ ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ ਦੋ ਕਿਲੋਵਾਟ ਤੱਕ ਆ ਜੀ। ਤੇ ਇਸ ਤੋਂ ਬਾਅਦ ਦੋ ਤੋਂ ਸੱਤ ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ ਨੱਬੇ ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਸੱਤ ਕਿਲੋਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ ਉਹਨਾਂ ਦਾ ਬੱਤੀ ਰੁਪਏ ਪ੍ਰਤੀ ਮਹੀਨਾ ਟੈਰਿਫ ਜਿਹੜਾ ਆ ਉਹ ਘੱਟ ਆਊਗਾ। ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਛੇ ਸੌ ਯੂਨਿਟ ਜਿਹੜੀ ਆ ਬਿਜਲੀ ਉਹ ਫ੍ਰੀ ਦਿੱਤੀ ਹੋਈ ਆ, ਸੋ ਛੇ ਸੌ ਯੂਨਿਟ।